ਤਾਏ ਦਾ ਪੁੱਛਾਂ ਹਾਲ ਯਾਰ, ਇਹ ਵੀ ਢਿੱਲਾ ਹੋ ਗਿਆ ਸੀ।
ਆਹ ਦਾ ਰਾਮਾ ਵੀ ਉਹ ਕਿਵੇਂ ਆ ਰਾਮਾ ਸ਼ਰਾ?
ਉਹ ਠੀਕ ਆ ਤਾਇਆ, ਠੀਕ ਆ ਹੁਣ ਤੂੰ?
ਉਹ ਹੁਣ ਠੀਕ ਹੈ ਕੁਛ।
ਐ ਕਿਵੇਂ ਢਿੱਲਾ ਹੋ ਗਿਆ ਯਾਰ?
ਉਹ ਢਿੱਲਾ ਕੀ, ਆਪਣੇ ਫਲੱਡ ਆਇਆ ਫਿਰਦਾ ਕਿੰਨਾ ਹੜ੍ਹ।
ਹਾਂ ਬਈ, ਆਇਆ ਤਾਂ ਹੈ, ਪਾਣੀ ਬਹੁਤ ਹੈ।
ਓਏ ਉਹਨਾਂ ਨੂੰ ਉੱਥੇ ਜਾਇਆ ਨਹੀਂ ਗਿਆ।
ਹਾਂ
ਆ ਮੋਬਾਈਲਾਂ 'ਚ ਚਿੱਤੋ ਪੈਰ ਲੱਗੀ ਰਹਿੰਦੀ ਆ ਵੀ ਵੇਖੀਏ ਕਿੱਥੇ ਕੋਈ ਗੱਲ ਸੁਣਨਾ ਮੇਰੀ, ਕੀ ਹੋ ਗਿਆ ਕੀ ਨਹੀਂ ਹੋ ਗਿਆ।
ਹਾਂ।
ਵੇਖ ਕੇ ਤੇ ਆਪਦੇ ਚੱਕਰ ਜੇ ਡਾਊਨ ਹੋ ਗਏ।
ਅੱਛਾ, ਬਲੱਡ ਘੱਟ ਵੱਧ ਗਿਆ।
ਹਾਂ, ਤੇ ਹੁਣ ਕੱਲ ਦਾ ਇਹ ਤੋਂ ਵੇਖ ਕੇ ਚਿੱਤ ਬਹੁਤ ਖੁਸ਼ ਹੋਇਆ, ਚਿੱਤ ਚੜ੍ਹਦੀ ਕਲਾ 'ਚ ਹੋ ਗਿਆ।
ਹਾਂ, ਕਿਵੇਂ ਬਈ?
ਵੇਖ ਯਾਰ, ਭਰਾ ਭਰਾ ਮਰਦੇ ਨੂੰ ਵੇਂਦਾ ਜਰਦਾ ਨਹੀਂ ਹੁੰਦਾ, ਠੀਕ ਹੈ ਨਾ?
ਹਾਂ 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 ਹਾਂ
ਤੇ ਹੁਣ ਵੇਖ ਲਾ, ਆਪਣਾ ਵੱਡਾ ਭਰਾ ਪੰਜਾਬ ਤੇ ਛੋਟਾ ਭਰਾ ਹਰਿਆਣਾ, ਤੇ ਛੋਟੇ ਭਰਾ ਨੇ ਵੇਖਿਆ ਵੱਡੇ ਭਰਾ ਦੀ ਆ ਕੇ ਮਦਦ ਕੀਤੀ, ਟਰਾਲੀਆਂ ਬੁੱਕਦੀਆਂ ਆਉਂਦੀਆਂ ਕਿ ਨਹੀਂ?
ਹਾਂ ਹਾਂ ਹਾਂ, ਇਹ ਤਾਂ ਗੱਲ ਹੈ। ਹਾਂ,
ਹੁਣ ਨਹੀਂ ਆਪਾਂ ਮਰਦੇ ਰਾਮਿਆ, ਭਾਵੇਂ ਕੋਈ ਸਰਕਾਰ ਆਪਾਂ ਨੂੰ ਪੰਜੀ ਨਾ ਦੇਵੇ।
ਇਹ ਤਾਂ ਗੱਲ ਹੈਗੀ, ਇਹ ਤਾਂ ਗੱਲ ਹੈਗੀ ਵੀ ਜਦੋਂ Punjabi ਇੱਕ ਦੂਜੇ ਦੀ ਬਾਂਹ ਫੜ ਲੈਣ, ਉਦੋਂ ਸਮਝ ਲਾ ਵੀ ਡੁੱਬਦੇ ਨੂੰ ਕੱਢ ਲੈਂਦੇ ਆ ਇਹ।
ਹਾਂ, ਉਹ ਰਾਮਿਆ, ਸਰਕਾਰਾਂ ਕੀ ਦੇ ਸਕਦੀਆਂ?
ਹਾਂ, ਸਰਕਾਰ ਤਾਂ ਕੀ ਦੇ ਦੂਗੀ।
ਸਰਕਾਰ ਤਾਂ ਮਾੜੇ ਮੋਟੇ ਮਾਜਵੇ ਦੇ ਸਕਦੀਆਂ।
ਹਾਂ
ਓਏ ਆਪਣੇ ਕੋਲੇ ਸਭ ਕੁਝ ਪਿਆ ਘਰਾਂ 'ਚ ਯਾਰ, ਹੈ ਦੁੱਧ ਚਿੜੀਆਂ ਦੇ ਦੁੱਧ ਤੋਂ ਲੈ ਕੇ ਉਹ ਪੈਦਾ ਕਰ ਦਿਆਂਗੇ ਆਪਾਂ ਯਾਰ।
ਹਾਂ ਹਾਂ ਹਾਂ
ਕਿੰਨੇ ਕ ਪੰਦਰਾਂ ਸੋਲਾਂ ਸੌ ਪਿੰਡ ਵਿਚਾਰਾ ਡੁੱਬਿਆ, ਤੇ ਹਜੇ ਘੱਟੋ ਘੱਟ ਦਸ ਹਜ਼ਾਰ ਪਿੰਡ ਬੈਠਾ ਵਾ ਆਪਾਂ ਉਹਨਾਂ ਦੀ ਮਦਦ ਵਾਸਤੇ ਹੈ।
ਹਾਂ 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 ਹਾਂ, ਇਹ ਤਾਂ ਗੱਲ ਹੈਗੀ ਮਦਦ ਵਾਸਤੇ,
ਬਾਕੀ ਆ ਸਨ ਜਿੰਨੇ ਆ ਸਾਰੇ ਹਰਿਆਣਾ ਹੋ ਗਿਆ, ਰਾਜਸਥਾਨ ਹੋ ਗਿਆ, ਹੋਰ ਵੀ ਸਾਰੇ ਸੂਬੇ ਉੱਠ ਕੇ ਪੰਜਾਬ ਭਾਰਤ ਚੋਂ ਤਾਂ ਆਈ ਜਾਂਦੇ ਆ।
ਇਹ ਤਾਂ ਗੱਲ ਹੈਗੀ।
ਪਰ ਜਦ ਜਿਹੜੇ ਬਾਹਰਲੀਆਂ ਕੰਟਰੀਆਂ 'ਚ ਆਪਾਂ ਲੰਗਰ ਲਾਉਂਦੇ ਹੁੰਦੇ ਸੀ, ਤੇ ਉਹ ਅੱਜ ਇੱਥੇ ਆ ਕੇ ਨਹੀਂ ਖੜਾ ਲੈ।
ਹਾਂ, ਇਹ ਤਾਂ ਗੱਲ ਹੈਗੀ ਆ ਬਈ।
ਤੇ ਮੋਦੀ ਨੇ ਇੱਕ ਨਹੀਂ ਬਿਆਨ ਦਿੱਤਾ ਵੀ ਭਾਰਤ 'ਚ ਉਹ ਹੋ ਗਿਆ ਹੈ, ਵੀ ਪੰਜਾਬ ਦੇ ਵਿੱਚ ਹਰਾ ਨਾਰੇ ਹੀ ਮਾਰਦੇ ਹੈ।
ਹੂੰ ਹੂੰ ਹਾਂ, ਇਹ ਤਾਂ ਗੱਲ ਹੈ। ਹਾਂ ਹਾਂ, ਉਹਦੇ ਆਖਣ ਨੂੰ ਆਪਦਾ ਹੀ ਆਪਦਾ ਕੰਮ ਆਉਂਦਾ ਬਈ।
ਇਹ ਉਹ ਰਾਮਿਆ, ਕਹਾਵਤ ਇੱਕ ਉਹ ਗੱਲ ਜਮਾ ਪੱਕੀ ਹੋ ਗਈ, ਆਪਦਾ ਮਾਰੂ ਛਾਵੇਂ ਸਿੱਟੂ, ਠੀਕ ਹੈ ਨਾ?
ਹਾਂ ਹੂੰ, ਸਹੀ ਗੱਲ ਆ ਬਈ, ਸਹੀ ਗੱਲ ਆ। ਆ ਜਿੰਨੇ ਜੋਗੇ ਹੈਗੇ ਵਿਚਾਰੇ ਪਾਕਿਸਤਾਨ ਵਾਲੇ ਵੀ ਸਾਥ ਦਿੰਦੇ ਆ ਐ।
ਹਾਂ, ਸਭ ਕੁਛ ਸਭ ਕੁਛ ਰਾਮਿਆ।
ਹਾਂ, ਉਹ ਵੀ Punjabi ਆਪਣੇ ਭਰਾ।
ਇਹ ਇਹ ਤਾਂ ਨਾ ਗੱਲ ਸੁਣਨਾ ਮੇਰੀ, ਐਵੇਂ ਆਪਾਂ ਨੂੰ ਅੱਗ ਲਾਈ ਰੱਖਦੇ ਐ, ਤੇ ਹੈ ਤਾਂ ਆਪਾਂ ਇੱਕੋ ਖੂਨ ਦੇ ਕਤਰੇ ਹੀ ਆ ਸਾਰੇ ਹੈ।
ਹਾਂ ਹਾਂ ਹਾਂ
ਤੇ ਮੈਂ ਤਾਂ ਇਹੀ ਅਪੀਲ ਕਰਨਾ ਆਪਣੇ ਪੰਜਾਬੀਆਂ ਨੂੰ ਕਿ ਜਿਵੇਂ ਆਪਾਂ ਘਰਾਂ 'ਚ ਆਪਾਂ ਇੱਥੇ ਬੈਠੇ ਆ ਨਾ ਰਸਦੇ ਵਸਦੇ, ਐਵੇਂ ਉਹਨਾਂ ਨੂੰ ਗੱਡੀ ਲੀਹ ਤੇ ਲਿਆ ਕੇ ਛੱਡਾਂਗੇ, ਭਾਵੇਂ ਕੁਛ ਹੋ ਜੇ।
ਹਾਂ ਹਾਂ, ਸਹੀ ਗੱਲ ਆ ਬਈ, ਸਹੀ ਗੱਲ ਆ।
ਉਹ ਮੈਂ ਇਹ ਨਹੀਂ ਕਹਿੰਦਾ ਵੀ ਜਿਹੜੇ ਵੀਰ ਹਜੇ ਬੈਠੇ ਆ ਨਾ ਘਰਾਂ 'ਚ, ਵੀ ਉਹਨਾਂ ਦੀ ਵੀ ਮਿਹਰਬਾਨੀ ਹੈ।
ਹਾਂ ਹਾਂ ਹਾਂ
ਕਿਉਂ ਇਹ ਇੱਕ ਦਿਨ ਦਾ ਕੰਮ ਨਹੀਂ ਰਾਮਿਆ, ਇਹ ਘੱਟੋ ਘੱਟ ਇਹ ਗੱਡੀ ਨੂੰ ਲੀਹ ਤੇ ਲਿਆਉਣ ਤੇ ਸਾਲ ਡੂਢ ਸਾਲ ਲੱਗੂਗਾ ਹੈ।
ਹਾਂ, ਲੱਗ ਜੂਗਾ ਬਈ, ਲੱਗ ਜੂਗਾ। ਹਾਂ
ਤੇ ਬਾਅਦ ਦੇ ਵਿੱਚ ਡੀਜ਼ਲ ਦਾ ਦੇਣ ਉਹਨਾਂ ਨੂੰ, ਘਰ ਬਣਾ ਬਣਾ ਦੇਣ ਹੈ।
ਹਾਂ ਵੀ ਹਾਂ ਹਾਂ
ਫਿਰ ਉੱਥੇ ਹੁਣ ਐ ਤੈਨੂੰ ਪਤਾ ਵੀ ਬੱਚਿਆਂ ਦੇ ਵਿਆਹ ਵੀ ਕਰਨ ਵਾਲੇ ਆ ਹੁਣ ਬੱਚਿਆਂ।
ਹਾਂ, ਵੀ ਮਦਦ ਤਾਂ ਹੁਣ ਦੇਣੀ ਪੈਣੀ, ਮਦਦ ਤਾਂ ਕਰਨੀ ਪੈਣੀ ਆਪਾਂ ਨੂੰ, ਰਲ ਮਿਲ ਕੇ ਹੀ ਹੋਊਗਾ ਸਾਰਾ ਕੁਝ।
ਹਾਂ, ਮਦਦ ਤਾਂ ਹੁਣ, ਹਾਂ ਹੁਣ ਆਪਾਂ ਨੂੰ ਮਦਦ, ਮੈਂ ਤਾਂ ਇਹ ਕਹਿਣਾ ਵੀ ਦਸਵੰਧ ਕੱਢਿਆ ਕਰੋ।
ਹੂੰ ਹੂੰ, ਸਹੀ ਗੱਲ ਆ ਬਈ।
ਹੁਣ ਦਸਵੰਧ ਦੀ ਲੋੜ ਹੈ, ਦਸਵੰਧ ਦੀ ਹੁਣ ਲੋੜ ਹੈ ਹਰੇਕ ਗੁਰਦੁਆਰਾ ਕਮੇਟੀ ਨੂੰ, ਹਰੇਕ ਮੰਦਰ ਕਮੇਟੀ ਨੂੰ, ਹਰੇਕ ਜਿੰਨੇ ਵੀ ਬਾਬੇ ਆ ਆਪਣੇ ਪੰਜਾਬ 'ਚ ਕਿਤੇ ਵੀ ਹੈ, ਉਹਨਾਂ ਬੇਨਤੀ ਹੈ ਕਿ ਹੁਣ ਆਓ, ਉੱਥੇ ਲੋੜ ਆ ਆਪਣੀ।
ਹਾਂ ਹਾਂ ਹੂੰ ਹੂੰ, ਇਹਦਾ ਗੱਲ ਹੈਗੀ ਆ ਬਈ। ਹਾਂ ਹਾਂ ਹਾਂ,
ਹੈਂ, ਪਹਿਲਾਂ ਤਾਂ ਜਿਹਦੇ ਕੋਲੇ ਪੈਸਾ ਉਹਦੇ ਮਗਰ ਤਾਂ ਬਥੇਰਾ ਹਰੇਕ ਹੀ ਜਾ ਵੜੂ, ਉਹ ਵਿਚਾਰਿਆਂ ਦੀ ਮਦਦ ਕਰੀਏ ਆਪਾਂ।
ਜਾ ਵੜਦਾ ਵੀ ਜਾ। ਹਾਂ ਹਾਂ
ਹੈਂ ਰਾਮਿਆ, ਇਹ ਕਹਾਵਤ ਜਮਾਂ ਪੱਕੀ ਹੋ ਗਈ, ਆਪਦਾ ਮਾਰੂ ਛਾਵੇਂ ਛੱਟੂ।
ਹਾਂ, ਸਹੀ ਗੱਲ ਆ ਵੀ, ਸਹੀ ਗੱਲ ਆ।
ਹੈਂ, ਜੇ ਹੁਣ ਆਪਦਾ ਗੱਲ ਸੁਣ ਮੇਰੀ, ਆਪਾਂ ਹੜ੍ਹਾਂ ਦੇ ਵਿੱਚ ਆਏ ਐ ਤਾਂ ਆਪਣੀ ਹਰਿਆਣੇ ਦੇ ਆ ਕੇ ਬਾਂਹ ਫੜ ਲਈ, ਹੋਰ ਭਰਾਵਾਂ ਨੇ ਫੜ ਲਈ, ਇਹ ਜਮਾਂ ਰਾਮਿਆ ਕਹਾਵਤ ਜਮਾਂ ਪੱਕੀ ਹੋ ਗਈ।
ਹਾਂ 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 ਹਾਂ, ਸਹੀ ਗੱਲ ਆ ਵੀ, ਸਹੀ ਗੱਲ ਆ।
ਹਾਂ ਹਾਂ, ਬਹੁਤ ਬਹੁਤ ਧੰਨਵਾਦ ਜਿਹੜੇ ਉੱਥੇ ਵਿਚਾਰੇ ਫਿਰਦੇ ਆ ਦਿਨ ਪੋ ਰਾਤ ਇੱਕ ਕਰੀ, ਉਹਨਾਂ ਦਾ ਰਾਮਿਆ ਮੈਂ ਕਹਿਣਾ ਯਾਰ ਕਰੋੜਾਂ ਕਰੋੜਾਂ ਬਾਅਦ ਧੰਨਵਾਦ ਆ।
ਬਾਕੀ ਸਾਰਿਆਂ ਦਾ ਧੰਨਵਾਦ ਆ ਵੀ ਜਿਹੜੇ ਬੰਦੇ ਚਲੋ ਵੀ ਉਹਨਾਂ ਦੇ ਮਦਦ ਵਾਸਤੇ ਉਤਰੇ ਹੋਏ ਆ ਸਾਰਿਆਂ ਦਾ, ਹਨਾ। ਹਾਂ, ਸਹੀ ਗੱਲ ਆ ਵੀ, ਸਹੀ ਗੱਲ ਆ।
ਤੇ ਜਿਹੜੇ ਹਜੇ ਤੱਕ ਨਹੀਂ ਵੀ ਗਏ ਮੇਰੇ ਵਰਗੇ, ਉਹਨਾਂ ਨੂੰ ਵੀ ਬੇਨਤੀ ਹੈ ਕਿ ਕੋਈ ਨਾ, ਸਮਾਂ ਸਾਰਿਆਂ ਨੂੰ ਮਿਲੂਗਾ।
ਹਾਂ ਹੂੰ ਹਾਂ ਹਾਂ ਹਾਂ
ਜਿੱਦੇ ਪਾਣੀ ਤਾਰ ਹੋ ਗਿਆ ਉਹਦੇ ਉੱਥੇ ਬੰਨ ਵੀ ਬੰਨਣੇ ਆ, ਉਹਨਾਂ ਦੇ ਪਸ਼ੂ ਡੰਗਰਾਂ ਨੂੰ ਵੀ ਖੜੇ ਕਰਨੇ ਆ, ਉਹਨਾਂ ਨੂੰ ਪਰਿਵਾਰਾਂ ਨੂੰ ਵੀ ਖੜਾ ਕਰਨਾ, ਉਹਨਾਂ ਘਰ ਵੀ ਪਾ ਕੇ।
ਹਾਂ, ਸਹੀ ਗੱਲ ਆ। ਉਹਨਾਂ ਨੂੰ ਤਾਂ ਹਜੇ ਬਹੁਤ ਟਾਈਮ ਤੱਕ ਲੋੜ ਰਹੂਗੀ, ਤਾਂ ਬਹੁਤ ਟਾਈਮ ਤੱਕ ਲੋੜ ਰਹੂਗੀ।
ਹਾਂ, ਬਹੁਤ ਲੋੜ ਹੈ। ਹਾਂ, ਹੁਣ ਉੱਥੇ ਮੈਂ ਵਿੱਚ ਸੁਣਿਆ ਕਹਿੰਦੇ ਅਨਾਜ ਦੀ ਵੀ ਵਿੱਚ ਦੁਰਵਰਤੋਂ ਹੋਈ ਜਾਂਦੀ ਹੈ, ਖਰਾਬ ਵੀ ਹੋਈ ਜਾਂਦਾ ਹੁਣ ਭਾਈ ਜਦੋਂ, ਤੇ ਕਈ ਸੰਪਰਕ ਟੁੱਟੇ ਹੋਏ ਰਾਮਿਆ, ਜਿਵੇਂ ਪਿੰਡਾਂ ਦੀਆਂ ਸੜਕਾਂ ਟੁੱਟ ਗਈਆਂ।
ਅਨਾਜ, ਹਾਂ ਹਾਂ, ਕਈ ਕਈ ਪਿੰਡਾਂ ਦੀਆਂ ਤਾਂ ਸੜਕਾਂ ਹੀ ਖਤਮ ਹੋ ਗਈਆਂ, ਪਾਣੀ ਵਹਾ ਕੇ ਲੈ ਗਏ।
ਹਾਂ, ਤੇ ਅੱਜ ਮੈਂ ਸੁਣਿਆ ਸੀ ਇਹਦੇ ਵਿੱਚ ਕਹਿੰਦੇ ਦੋ ਸਾਲ ਲੱਗ ਜਾਣਗੇ ਬਿਜਲੀ ਬਹਾਲ ਕਰਨ ਨੂੰ, ਪਰ ਆਪਣੇ ਲੋਕ ਤਕੜੇ ਇੰਜੀਨੀਅਰ ਹੈ, ਕੱਢ ਦੇਣਗੇ ਛੇਤੀ।
ਹਾਂ ਹਾਂ ਹਾਂ, ਕਰ ਦੇਣਗੇ, ਕਰ ਦੇਣਗੇ, ਪਾਣੀ ਸੁੱਕਣ ਦੀ ਦੇਰ ਆ।
ਹੈ ਤੇ ਕੋਈ ਨਾ ਰਾਮਿਆ, ਆਪਾਂ ਵੀ ਚੱਲਾਂਗੇ ਸ਼ਰਾ ਆ, ਮੈਨੂੰ ਠੀਕ ਜਿਹਾ ਹੋ ਲੈਣ ਦੇ ਦੋ ਦਿਨ ਹੋਰ।
ਕੋਈ ਨਹੀਂ, ਕੋਈ ਨਹੀਂ, ਆਹੋ ਠੀਕ ਆ।
ਮੈਂ ਤਾਂ ਮੋਬਾਈਲ 'ਚ ਵੇਖਣੇ ਕਰਕੇ ਫਲੱਡ ਜਾਂ ਚੱਕਰੀ ਆਈ ਗਏ ਦੋ ਦਿਨ ਯਾਰ।
ਚੱਲ ਕੋਈ ਨਹੀਂ ਤਾਇਆ, ਫਿਰ ਹੋ ਹੀ ਜਾਂਦਾ ਗਾ।
ਹਾਂ ਹਾਂ, ਕੋਈ ਨਾ ਸ਼ਰਾ, ਚੱਲਾਂਗੇ ਆਪਾਂ ਵੀ।
ਹੈਂ, ਹਾਂ ਹਾਂ ਜ਼ਰੂਰ, ਚੱਲ ਠੀਕ ਆ, ਕੋਈ ਨਹੀਂ, ਠੀਕ ਆ।
ਹਾਂ, ਪਿੰਡ ਵਾਲਿਆਂ ਨੂੰ ਵੀ ਕਹਾਂਗੇ, ਆਪਾਂ ਡੀਜ਼ਲ ਲੈ ਕੇ ਚੱਲਾਂਗੇ ਜਦੋਂ ਹੁਣ ਗਏ ਆ।
ਹਾਂ ਹਾਂ, ਜਦੋਂ ਆਪਾਂ ਕਰਾਂਗੇ ਕੋਈ ਪ੍ਰਬੰਧ ਫਿਰ।
ਹਾਂ, ਕਰਾਂਗੇ ਪ੍ਰਬੰਧ।
ਚੱਲ ਠੀਕ ਆ ਫਿਰ।
ਚੰਗਾ ਰਾਮਿਆ, ਚੰਗਾ ਭਾਈ।